ਮੈਮ, ਕੀ ਕੀ ਨਾਮ ਹੈ ਤੁਹਾਡਾ?
ਰਜਨੀ ਸਰ।
ਅ, ਰਜਨੀ ਜੀ, ਇਹ ਕੌਣ ਹੈ ਮਹਿਲਾ ਜਿਹੜੀ ਟੈਂਕੀ?
ਇਹ ਮਹਿਲਾ, ਇਹ ਪੂਜਾ ਸ਼ਰਮਾ ਹੈ। ਇਹ ਮੇਰੀ ਸ਼ਾਪ ਦੇ ਸਾਹਮਣੇ ਇਹਨਾਂ ਦੀ ਰਿਹਾਇਸ਼ ਹੈ, ਉੱਥੇ ਹੀ ਇਹਨਾਂ ਦੀ ਸ਼ਾਪ ਹੈ ਜੀ।
ਜੀ।
ਇਹ ਡਾਕਟਰ ਜੱਸੀ ਤੋਂ ਪਰੇਸ਼ਾਨ ਹੈਗੇ ਆ ਜੀ।
ਇਹ ਡ- ਇਹ ਡਾਕਟਰ ਜੱਸੀ ਹੈ ਕੌਣ ਜੀ? ਕਿੱਥੇ ਰਹਿਣ ਵਾਲਾ?
ਡਾਬਾ ਰੋਡ, ਲੇਬਰ ਚੌਂਕ।
ਅੱਛਾ।
ਉੱਥੋਂ ਦੇ ਉਹਨਾਂ ਦੀ ਦੁਕਾਨ ਹੈ ਡਾਕਟਰ ਦੀ ਔਰ ਉਹਨਾਂ ਨੇ ਇਹਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ।
ਪੰਜ ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਡਾਕਟਰ ਜੱਸੀ ਕਦੇ ਐਮਐਲਏ ਦੀ ਸਿਫਾਰਿਸ਼ ਪਵਾ ਰਿਹਾ ਵਾ, ਕਦੇ ਬਿੱਟੇ ਨੂੰ ਨਾਲ ਲੈ ਕੇ ਜਾ ਰਿਹਾ, ਕਦੇ ਕਿਸੇ ਨੂੰ ਲੈ ਕੇ ਜਾ ਰਿਹਾ।
ਮੈਡਮ ਰਜਨੀ ਜੀ, ਇਹ ਜਿਹੜੇ ਅ, ਮਹਿਲਾ ਉੱਪਰ ਜੋ ਹੈ, ਕੀ ਨਾਮ ਹੈ ਇਹਨਾਂ ਦਾ?
ਪੂਜਾ ਸ਼ਰਮਾ।
ਪੂਜਾ ਜੀ, ਇਹਨਾਂ ਕੋਲ ਚੈੱਕਅਪ ਕਰਾਂਗੇ ਸੀ, ਕੀ ਕਰਾਂਗੇ ਸੀ?
ਹਾਂ, ਉਹਨਾਂ ਨੇ ਇਹਨੂੰ ਆਵਾਜ਼ ਲਗਾਈ, ਇੱਕ ਮਿੰਟ ਕੀ ਇੱਧਰ ਆਈ ਜਰਾ।
ਜੱਸੀ ਨੇ?
ਹਾਂਜੀ, ਡਾਕਟਰ ਜੱਸੀ ਨੇ ਇਹਨੂੰ ਆਵਾਜ਼ ਲਗਾਈ ਤੇ ਅੰਦਰ ਬੈੱਡ ਤੇ ਹੀ ਨਾਲ ਹੀ ਖਿੱਚ ਲਿਆ।
ਅੱਛਾ।
ਕਹਿੰਦਾ ਤੇਰਾ ਰਿਲੇਸ਼ਨ ਲੋਕਾਂ ਨਾਲ ਆ, ਮੇਰੇ ਨਾਲ ਵੀ ਬਣਾ।
ਅੱਛਾ।
ਜਦੋਂ ਇਹਨੇ ਹੱਥੋਂ ਪਾਈ ਕੀਤੀ, ਬਾਹਰ ਭੱਜੀ ਤੇ ਇਹਨੇ ਆ ਕੇ ਘਰ ਵਾਲੇ ਨੂੰ ਦੱਸਿਆ। ਉਸ ਤੋਂ ਬਾਅਦ ਇਹਨਾਂ ਦੀ ਲੜਾਈ ਹੋਈ, ਸ਼ੀਸ਼ੇ ਵਗੈਰਾ ਭੰਨੇ ਗਏ ਔਰ ਉਸ ਤੋਂ ਬਾਅਦ ਉਹਨੇ ਇੱਥੇ ਆ ਕੇ ਪਰਚਾ ਦਰਜ ਕਰਾ ਦਿੱਤਾ।
ਨਹੀਂ, ਇਹ ਕਾਹਦਾ ਰਿਲੇਸ਼ਨ ਹੈ ਇਹਨਾਂ ਦਾ?
ਡਾਕਟਰ ਜੱਸੀ ਕਹਿ ਰਿਹਾ ਸੀ ਕਿ ਮੇਰੇ ਨਾਲ ਗਲਤ ਰਿਲੇਸ਼ਨ ਬਣਾ ਇਹਨੂੰ।
ਅੱਛਾ, ਗਲਤ ਰਿਲੇਸ਼ਨ।
ਹਾਂਜੀ, ਉਹ ਹਰੇਕ ਲੇਡੀ ਨੂੰ ਕਹਿੰਦਾ ਹੈ ਕਿਉਂਕਿ ਮੇਰੀ ਦੁਕਾਨ ਦੇ ਕੋਲ ਹੀ ਹੈ, ਮੇਰੀ ਕੱਪੜੇ ਦੀ ਦੁਕਾਨ ਹੈ ਔਰ ਲੇਡੀਜ਼ ਮੇਰੇ ਕੋਲ ਆ ਕੇ ਕਹਿੰਦੀਆਂ ਨੇ, ਬਹੁਤ ਕੁਝ ਬੋਲਦੀਆਂ ਨੇ, ਪਰ ਅਸੀਂ ਕਹਿੰਦੇ ਕਿ ਅਸੀਂ ਗੰਦ ਨੂੰ ਕਿਉਂ ਹੱਥ ਪਾਣਾ। ਹੁਣ ਡਾਕਟਰ ਜੱਸੀ ਦਾ ਇਹ ਵੀ ਕੋਈ ਭਰੋਸਾ ਨਹੀਂ ਕਿਉਂਕਿ ਅੱਜ ਇੱਥੇ ਸਾਡੇ ਕੋਲ ਅਰੋੜਾ ਸੀਮੈਂਟ ਵਾਲੇ ਆ, ਉਹਦੇ ਬੰਦੇ ਨੂੰ ਵੀ ਕੁੱਟਿਆ ਕਹਿੰਦੇ, ਉਹਦੇ ਵੀ ਗਿੱਟੇ ਤੋੜ ਦਿੱਤੇ। ਕਈ ਜਿਹਦੇ ਜਿਹਦੇ ਨਾਮ ਉਹਦੇ ਮਨ ਚ ਆਂਦਾ ਲਿਖਾਈ ਜਾ ਰਿਹਾ। ਅੱਜ ਮੈਂ ਬਿਆਨ ਦੇ ਰਹੀ ਹਾਂ ਜੱਸੀ ਡਾਕਟਰ ਦੇ ਖਿਲਾਫ, ਇਹ ਵੀ ਨਹੀਂ ਪਤਾ ਮੇਰਾ ਨਾਮ ਵੀ ਵਿੱਚ ਕਰ ਦੇਵੇ।
ਪੋਲੀਟੀਕਲ ਸ਼ੈ ਲੱਗਦੀ ਤੁਹਾਨੂੰ?
ਬਿਲਕੁਲ ਜੀ, ਬਿਲਕੁਲ। ਬਸ ਸਿਰਫ ਇੰਨਾ ਕੁ ਹੈ ਕਿ ਇਹ ਮੇਰੇ ਮਾਰਕੀਟ ਦੇ ਬੰਦੇ ਆ, ਮੈਂ ਇਹਨਾਂ ਨਾਲ ਤਾਂ ਚੱਲੀ ਹੋਈ ਆ। ਇਹਦਾ ਵੀ ਇੱਕ ਬੇਟਾ, ਮੇਰਾ ਵੀ ਇੱਕ ਬੇਟਾ ਆ। ਸਿਰਫ ਇੰਨੀ ਕੁ ਹੈ ਕਿ ਮੈਂ ਨਹੀਂ ਚਾਹੁੰਦੀ ਕਿ ਇੱਕ ਬੱਚੇ ਤੋਂ ਉਹਦੀ ਮਾਂ ਦੂਰ ਹੋਵੇ।
ਇਹ ਪੂਜਾ ਤੁਹਾਡੀ ਕੀ ਲੱਗਦੀ ਹੈ?
ਮੇਰੀ ਫਰੈਂਡ ਲੱਗਦੀ ਹੈ ਜੀ, ਮੇਰੀ ਦੁਕਾਨ ਦੇ ਸਾਹਮਣੇ ਇਹਦਾ ਘਰ ਹੈ ਜੀ। ਹੋਰ ਸਾਡਾ ਕੋਈ ਹੋ ਨਹੀਂ, ਸਿਰਫ ਇਨਸਾਨੀਅਤ ਦੇ ਨਾਤੇ ਮੈਂ ਆਈ ਹਾਂ।
ਘਰ ਚ ਕੌਣ ਕੌਣ ਰਹਿੰਦੇ?
ਇਹਦਾ ਬੇਟਾ ਆ ਔਰ ਇਹਦਾ ਹਸਬੰਡ ਹੈ।
ਮਹੱਲਾ ਕਿਹੜਾ ਹੈ?
ਅਹ ਸ਼ਿਮ ਅਹ ਪੈ ਜਾਂਦਾ ਡਾਬਾ ਰੋਡ, ਲੇਬਰ ਚੌਂਕ, ਸ਼ਿਮਲਾਪੁਰੀ ਪੈ ਜਾਂਦੀ ਹੈ।
ਠੀਕ ਹੈ।